ਆਹ ਜਿਹੜਾ ਤੁਸੀਂ ਸਕਰੀਨ ਤੇ ਨੋਟ ਦੇਖ ਰਹੇ, ਇੱਕ ਨਵੀਂ ਕਰੰਸੀ ਮੂਹਰੇ ਆ ਰਹੀ ਆ। ਇਹਨੂੰ ਦੇਖ ਕੇ ਟਰੰਪ ਵੀ ਕੰਬ ਗਿਆ ਇੱਕ ਵਾਰੀ। ਤੇ ਇਹ ਨੋਟ ਦੇ ਵਿੱਚ ਪੰਜ ਕੰਟਰੀਆਂ ਦੇ ਲੋਗੋ ਲੱਗੇ ਹੋਏ ਆ। ਇੰਡੀਆ ਆ, ਆਪਣਾ ਚਾਈਨਾ ਵਾ, ਰਸ਼ੀਆ ਵਾ, ਹੋਰ ਵੀ ਇਹ ਦੋ ਕੰਟਰੀਆਂ ਤੇ ਇੱਕ ਬ੍ਰਾਜ਼ੀਲ ਆ। ਇਹ ਪੰਜ ਕੰਟਰੀਆਂ ਰਲ ਕੇ ਇਹ ਨੋਟ ਨੂੰ ਬਣਾਊਗੀਆਂ। ਇਹ ਨੋਟ ਜਿਹੜਾ ਵਾ, ਜਿੱਦਾਂ ਪਹਿਲਾਂ ਵਰਲਡ 'ਚ ਸਾਰਿਆਂ ਤੋਂ ਉੱਪਰ ਮੰਨਿਆ ਜਾਂਦਾ ਸੀ, ਆਪਣਾ ਡਾਲਰ ਨੂੰ ਸਾਰਿਆਂ ਤੋਂ ਉੱਪਰ ਮੰਨਿਆ ਜਾਂਦਾ ਸੀ, ਇਹ ਜੇ ਕਰੰਸੀ ਆ ਗਈ ਤੇ ਡਾਲਰ ਨੂੰ ਬੀਟ ਕਰ ਜੂਗੀ, ਡਾਲਰ ਦੀ ਓਨੀ ਮਹਾਨਤਾ ਨਹੀਂ ਰਹੂਗੀ। ਇਹ ਕਰੰਸੀ ਜਿਹੜੀ ਰਲ ਕੇ ਸਾਰੀਆਂ ਕਰੰਸੀਆਂ ਤੋਂ ਉੱਪਰ ਜਾਊਗੀ। ਤੇ ਇਹ ਜਿਹੜੀਆਂ ਪੰਜ ਕੰਟਰੀਆਂ ਰਲ ਕੇ ਬਣਾਉਣਾ ਚਾਹੁੰਦੀਆਂ ਵਾ, ਤੇ ਇਹ ਕੰਟਰੀਆਂ, ਪੰਜੇ ਕੰਟਰੀਆਂ ਦੁਨੀਆ ਦਾ 40% ਹਿੱਸਾ ਕਵਰ ਕਰਦੀਆਂ ਤੇ ਕਾਫੀ ਵੱਡੀਆਂ ਕੰਟਰੀਆਂ। ਇਸ ਲਈ ਇਹ ਜਿਹੜਾ ਡਾਲਰ ਜਿਹੜਾ ਜਾਂ ਨਵੀਂ ਕਰੰਸੀ ਜਿਹੜੀ ਆਊਗੀ, ਇਹ ਡਾਲਰ ਨੂੰ ਮਾਰ ਪਾ ਜੂਗੀ। ਜਿਹੜਾ ਅਮਰੀਕਾ ਦਾ ਡਾਲਰ ਆ, ਫਿਰ ਫਿਊਚਰ ਵਿੱਚ ਇੰਨਾ ਪਾਵਰਫੁਲ ਨਹੀਂ ਰਹੂਗਾ। ਇਸ ਕਰੰਸੀ ਉੱਤੇ ਕਾਫੀ ਜ਼ੋਰਾਂ ਤੇ ਕੰਮ ਚੱਲ ਰਿਹਾ ਵਾ ਤੇ ਬਹੁਤ ਛੇਤੀ ਹੀ ਇਹ ਪੰਜ ਕੰਟਰੀਆਂ ਮਿਲ ਕੇ ਇਹ ਕਰੰਸੀ ਨੂੰ ਲਾਂਚ ਕਰਨ ਜਾ ਰਹੀਆਂ। ਬਾਕੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ।